ਭੀਮ, ਜੈ ਭਾਰਤ। ਮੈਂ ਬਲਾਕ ਸੈਕਟਰੀ ਪਿੰਡ ਖੈਰੇ ਕੇ ਉਤਾੜ ਦੀ ਰਹਿਣ ਵਾਲੀ। ਅਸੀਂ ਘੱਟ ਤੋਂ ਘੱਟ 6 ਤੋਂ 7 ਵਾਰ ਚੰਡੀਗੜ੍ਹ ਵਾਰ-ਵਾਰ ਗੇੜੇ ਮਾਰਨ ਤੇ ਜੋ ਕਿ ਸਾਨੂੰ ਲੈਟਰ ਇੱਕ ਪ੍ਰਾਪਤ ਹੋਈ ਸੀ, ਜੋ ਕਿ ਉਹਦੇ ਤੇ ਟਾਈਮ ਸਾਨੂੰ 10 ਤਰੀਕ ਦਿੱਤੀ ਸੀ। ਅਸੀਂ ਸਾਰੇ ਆਗੂ ਮੇਟ ਵੱਖ-ਵੱਖ ਪਿੰਡਾਂ ਤੋਂ ਇੱਥੇ ਪੁੱਜੇ 10 ਤਰੀਕ ਨੂੰ, ਜੋ ਕਿ ਇਹਨਾਂ ਨੇ ਸਾਨੂੰ ਤਰੀਕ ਦਿੱਤੀ ਸੀ ਔਰ ਸਾਨੂੰ ਪਰੇਸ਼ਾਨ ਹੀ ਕੀਤਾ ਗਿਆ ਸੀ। 10 ਤਰੀਕ ਨੂੰ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। 10 ਤਰੀਕ ਨੂੰ ਵੀ ਫਿਰ ਇਹਨਾਂ ਨੇ ਸਾਨੂੰ 17 ਤਰੀਕ ਦੇਤੀ ਵੀ 17 ਤਰੀਕ ਨੂੰ ਇੱਥੇ ਆਓ ਔਰ ਤੁਹਾਡੀ ਗੱਲਬਾਤ ਸੁਣੀ ਜਾਵੇਗੀ ਔਰ ਗੱਲਬਾਤ ਸੁਣਨ ਦੇ ਬਾਅਦ ਤੁਹਾਡੀ ਜੋ ਵੀ ਬਣਦੀ ਕਾਰਵਾਈ ਅਸੀਂ ਕਰਾਂਗੇ। ਪਰ ਫਿਰ ਵੀ ਅਸੀਂ 17 ਤਰੀਕ ਨੂੰ ਇੱਥੇ ਵੱਖ-ਵੱਖ ਪਿੰਡਾਂ ਤੋਂ ਆਗੂ ਮੇਟ ਆਏ ਸੀ, ਜੋ ਕਿ ਕਾਫੀ ਇਕੱਠ ਸੀਗਾ, ਪਰ ਇਹਨਾਂ ਨੇ ਫਿਰ ਵੀ ਸਾਨੂੰ ਮਤਲਬ ਖੱਜਲ ਖੁਆਰੀ ਹੀ ਕੀਤਾ ਔਰ ਅਸੀਂ ਕਾਫੀ ਟਾਈਮ ਇੱਥੇ ਵੇਟ ਕਰਨ ਤੇ ਸਾਡੀ ਕੋਈ ਵੀ ਇਹਨਾਂ ਨੇ ਨਹੀਂ ਸੁਣਵਾਈ ਕੀਤੀ। ਸਾਨੂੰ ਇਹ ਕਹਿ ਦਿੱਤਾ ਕਿ ਅੱਜ ਛੁੱਟੀ ਤੇ ਨੇ ਮੈਡਮ, ਪਰ ਫਿਰ ਵੀ ਅਸੀਂ ਕਿਹਾ ਚਲੋ ਕੋਈ ਨਹੀਂ, ਅਗਲੀ ਵਾਰ। ਫਿਰ ਇਹਨਾਂ ਨੇ ਸਾਨੂੰ ਅੱਜ 7 ਤਰੀਕ ਦਿੱਤੀ ਸੀਗੀ। ਅਸੀਂ ਫਿਰ ਅੱਜ ਇੱਥੇ ਆਏ ਹਾਂ, ਪਰ ਸਾਡੀ ਅੱਜ ਵੀ ਉਹ ਮਤਲਬ ਉਹ ਗੱਲ ਨਹੀਂ ਹੋਈ ਜੋ ਹੋਣੀ ਚਾਹੀਦੀ ਸੀ। ਪਰ ਫਿਰ ਵੀ ਅਸੀਂ ਜੋ ਕਿ ਆਪਦੇ ਵੱਲੋਂ ਕੋਸ਼ਿਸ਼ ਪ੍ਰਧਾਨ ਸਾਹਿਬ ਬੱਗਾ ਸਿੰਘ ਨੇ ਕੀਤੀ, ਪਰ ਕੁਛ ਹੱਦ ਤੱਕ ਸਾਡੀ ਗੱਲ ਸੁਣੀ ਗਈ ਹੈ, ਜੋ ਕਿ ਸਾਨੂੰ ਇਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਹੈ ਕਿ ਇੱਕ 15 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਕੰਮ ਮੁਹੱਈਆ ਕਰਵਾਇਆ ਜਾਵੇਗਾ। ਅਗਲਾ ਸਮਾਚਾਰ ਸਾਡੇ ਪ੍ਰਧਾਨ ਮਨਜੀਤ ਕੌਰ ਜੀ ਦੱਸਣਗੇ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਜ਼ਿਲ੍ਹਾ ਪ੍ਰਧਾਨ, ਪਿੰਡ ਕਾਲਾ ਟਿੱਬਾ ਰਹਿਣ ਵਾਲੀ ਹਾਂ, ਮੰਡੋਟ ਬਲਾਕ, ਜ਼ਿਲ੍ਹਾ ਫ਼ਿਰੋਜ਼ਪੁਰ। ਛੇ ਕੁ ਸੱਤ ਵਾਰੀ ਅਸੀਂ ਚੰਡੀਗੜ੍ਹ ਮੁਹਾਲੀ ਪਹੁੰਚੇ ਅਸੀਂ ਵਿਕਾਸ ਭਵਨ। ਸਾਡੀ ਉੱਥੇ ਸੁਣਵਾਈ ਤਾਂ ਵਧੀਆ ਕੀਤੀ, ਪਰ ਜਿੰਨੇ ਵੀ ਅਫਸਰ ਨੇ, ਅਫਸਰਾਂ ਦੀ ਅਫਸਰ ਗੱਲ ਕਰਦੇ ਨੇ, ਸਾਡੀ ਮਿੱਥੀ ਹੋਈ ਗੱਲ 10 ਤਰੀਕ ਨੂੰ ਫਿਰ ਨਹੀਂ ਆਏ, ਸਾਡੇ ਨਾਲ ਗੱਲ ਸਾਂਝੀ ਕੀਤੀ, ਤਰੀਕ ਦਿੱਤੀ ਗਈ 17 ਤਰੀਕ, ਉਦੋਂ ਵੀ ਸਾਰੇ ਹੀ ਵੱਖ ਵੱਖ ਪਿੰਡਾਂ 'ਚ ਪਹੁੰਚੇ ਵਰਕਰ, ਨਾਲ ਲੇਬਰਾਂ ਵੀ ਲੈ ਕੇ ਆਏ। ਅੱਜ ਫਿਰ ਨਾ ਕੱਲ੍ਹ ਦਾ ਸਾਡੇ ਨਾਲ ਰਵੱਈਆ ਮਾੜਾ ਹੀ ਕੀਤਾ ਹੈ। ਜਦੋਂ ਆਉਂਦੀ ਤਰੀਕ ਉਦੋਂ ਇੱਕ ਦਿਨ ਪਹਿਲਾਂ ਦੱਸ ਦਿੰਦੇ ਨੇ ਛੁੱਟੀ ਆ। ਛੁੱਟੀ ਤੋਂ ਉਹਨਾਂ ਨੂੰ ਇਹ ਵੀ ਪਤਾ ਲੱਗਦਾ ਵੀ ਛੁੱਟੀ ਸਾਰਾ ਪਤਾ ਹੁੰਦਾ ਵੀ ਛੁੱਟੀ ਹੈਗੀ, ਦੀਵਾਲੀ ਜਾਂ ਕੁਛ ਵੀ। ਸਾਨੂੰ ਅੱਗੇ ਪਹਿਲਾਂ 23 ਤਰੀਕ ਦੇ ਦਿੰਦੇ, ਹੁਣ 23 ਤਰੀਕ ਦੇ ਦਿੱਤੀ ਗਈ ਹੈ, ਫਿਰ ਕਾਫੀ ਚਿਰਾਂ ਦੀ ਲੰਬੀ ਕਰ ਦਿੱਤੀ ਨੇ। ਤੇ ਦੀਪਕ ਸਰ ਰਮਨ ਕੁਮਾਰ ਦੇ ਥਾਂ ਤੇ ਬੈਠੇ ਹੋਏ ਨੇ, ਉਹ ਵੀ ਗੋਲ ਮਟੋਲ ਗੱਲ ਕਰੀ ਜਾਂਦੇ ਨੇ, ਸਸਪੈਂਡ ਕੀਤਾ ਗਿਆ, ਫਲਾਨਾ ਕੀਤਾ ਗਿਆ, ਪਰ ਸਸਪੈਂਡ ਸਾਨੂੰ ਲੱਗਦਾ ਨਹੀਂ ਕੀਤਾ ਗਿਆ। ਪਰ ਇਸ ਦਫ਼ਤਰ 'ਚ ਦਿਸਣਾ ਨਹੀਂ ਚਾਹੀਦਾ ਸਾਨੂੰ ਸਾਡੇ ਪ੍ਰਧਾਨ ਬੱਗਾ ਸਿੰਘ ਨੂੰ, ਜਿਨ੍ਹਾਂ ਨੇ ਸਾਨੂੰ ਖੱਜਲ ਖਰਾਬ ਕੀਤਾ। 14 ਸਾਲ ਤੋਂ ਗੱਦੀ ਤੇ ਬੈਠ ਰਿਹਾ, ਰਾਜ ਕਰ ਰਿਹਾ ਸੀ। ਹੁਣ ਦੀਪਕ ਸਰ ਆਏ ਨੇ, ਹੁਣ ਤਾਂ ਪਤਾ ਲੱਗੂਗਾ ਕੀ ਸਾਡੇ ਨਾਲ ਹੱਲ ਕਰਦਾ ਹੈ, ਨਹੀਂ ਤਾਂ ਅਸੀਂ ਇਹਦੇ ਤੇ ਵੀ ਉਹੀ ਕਾਰਵਾਈ ਕਰਾਵਾਂਗੇ ਜਿਹੜਾ ਰਮਨ ਕੁਮਾਰ ਤੇ ਕੀਤੀ ਸੀ।
ਸਾਨੂੰ ਸਮੇਂ ਸਿਰ ਕੰਮ ਦਿੱਤਾ ਜਾਵੇ। 15 ਦਿਨਾਂ ਦਾ ਸਾਡੇ ਨਾਲ ਟਾਈਮ ਦਿੱਤਾ ਗਿਆ ਵੀ 15 ਦਿਨਾਂ ਦੇ ਵਿੱਚ ਵਿੱਚ ਕੰਮ ਮਿਲੇਗਾ ਸਾਰਿਆਂ ਨੂੰ। ਜੇ ਨਾ ਮਿਲਿਆ ਤਾਂ ਅਸੀਂ ਧਰਨਾ ਲਾ ਕੇ ਬੈਠ ਜਾਣਾ ਡੀਸੀ ਦਫ਼ਤਰ, ਤਿੱਖਾ
ਸੰਘਰਸ਼ ਕਰਾਂਗੇ।
ਮੇਰੇ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ ਤੋਂ ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਜੈ ਭਾਰਤ।
ਕੱਟੀ ਨਹੀਂ।
ਅੱਜ 17 ਤਰੀਕ ਦੀ ਮੀਟਿੰਗ ਦੀ ਇੱਕ ਲੈਟਰ ਪ੍ਰਾਪਤ ਕੀਤੀ ਸੀਗੀ ਅਸੀਂ ਔਰ ਪੂਰਾ ਸੰਘਰਸ਼ ਕਰਕੇ, ਜਿਸ ਦੇ ਵਿੱਚ ਇੱਕ ਦਿਨ ਪਹਿਲਾਂ ਹੀ ਉਹਨਾਂ ਨੇ ਲੈਟਰ ਜਾਰੀ ਕਰ ਦਿੱਤੀ ਕਿ ਤੁਹਾਡੀ ਜਿਹੜੀ 17 ਤਰੀਕ ਦੀ ਮੀਟਿੰਗ ਆ, ਉਹ 27 ਦੇ ਵਿੱਚ ਰੱਖੀ ਗਈ ਕਿ ਜਿਹੜਾ ਹੈੱਡਕੁਆਟਰ ਪੰਜਾਬ ਦੇ ਵਿੱਚੋਂ ਜੇਡੀਸੀ ਵੱਲੋਂ ਸਟਾਫ ਆਉਣਾ ਸੀ, ਉਹਨਾਂ ਦੀ ਮੀਟਿੰਗ ਜਿਹੜੀ ਸੀਗੀ ਉਹ ਹੁਣ 27 ਤਰੀਕ ਦੀ ਰੱਖੀ ਗਈ ਆ, ਜਿਹਦੇ ਵਿੱਚ ਮੌਕੇ ਤੇ ਕਾਰਵਾਈਆਂ ਕਰਕੇ ਅਫਸਰਾਂ ਦੇ ਉੱਪਰ ਐਕਸ਼ਨ ਲੈਣਾ ਸੀਗਾ। ਉਹ 27 ਤਰੀਕ ਨੂੰ ਹੁਣ ਅਸੀਂ ਫਿਰ ਇਕੱਠੇ ਹੋਵਾਂਗੇ। ਲੇਕਿਨ ਜਿਹੜੀਆਂ ਕੰਮਾਂ ਸੰਬੰਧੀ ਮੀਟਿੰਗਾਂ ਸੀ ਲੋਕਲ, ਉਹ ਤਾਂ ਅਸੀਂ ਧੱਕੇ ਨਾਲ ਲੈ ਲਈ ਆ, ਜਿਸ ਦੇ ਵਿੱਚ ਅੱਜ ਦੀ ਲੈਟਰ ਜਾਰੀ ਹੋ ਰਹੀ ਆ। ਬਹੁਤ ਸਾਰੇ ਸਾਥੀ ਅੱਜ ਵੀ ਪਹੁੰਚੇ ਸੀ। ਮੇਰਾ ਮੈਸੇਜ ਪਾਉਣ ਕਰਕੇ ਵੀ ਮੀਟਿੰਗ ਅੱਗੇ ਦਿੱਤੀ ਗਈ ਆ, ਫਿਰ ਵੀ ਉਹ ਬਹੁਤ ਬੰਦੇ ਆ ਗਏ, ਜਿਹਦੇ ਵਿੱਚ ਸਾਨੂੰ ਕਿਹਾ ਗਿਆ ਕਿ ਤੁਸੀਂ ਲੈਟਰ ਲੈ ਕੇ ਜਾਣੀ ਆ। ਲੈਟਰ ਦੇ ਸੰਬੰਧ 'ਚ ਅਸੀਂ ਥੋੜ੍ਹੇ ਜਿਹੇ ਬੰਦੇ ਖੜ੍ਹੇ ਹਾਂ, ਪਰ ਸਾਥੀਓ, ਅੱਜ ਦੀ ਜਿਹੜੀ ਮੀਟਿੰਗ ਆ ਉਹ ਬਹੁਤ ਵੱਡਾ ਰੰਗ ਲਿਆਏਗੀ। ਅੱਜ ਪੂਰੇ ਬੀਡੀਓ, ਪੂਰੇ ਏਪੀਓ ਆਏ ਸੀਗੇ ਇੱਥੇ ਤੇ ਅੰਦਰ ਪੂਰੀ ਆਪਣੀ ਜੋਸ਼ ਨਾਲ ਤੇ ਪੂਰੀ ਹਿੰਮਤ ਨਾਲ ਗੱਲ ਕੀਤੀ ਹੈ, ਜਿਹਦੇ ਵਿੱਚ ਅਡੀਸ਼ਨਲ ਡਿਪਟੀ ਕਮਿਸ਼ਨਰ ਮੈਡਮ ADC ਵੀ ਮੰਨ ਕੇ ਗਏ ਕਿ ਠੀਕ ਆ, ਮਿੰਨਤ ਨਾਲ ਕਹਿ ਗਈ ਕਿ 10 ਦਿਨ ਦਾ, 15 ਦਿਨ ਦਾ ਸਾਡੇ ਨਾਲ ਤੁਸੀਂ ਟਾਈਮ ਰੱਖੋ, ਅਸੀਂ ਸਾਰੇ ਕੰਮ ਕਰ ਦਿਆਂਗੇ। ਤਾਂ ਅਗਲੀ ਤਰੀਕ ਜਿਹੜੀ ਹੈਗੀ ਉਹ 27 ਤਰੀਕ ਦੀ ਫਿਰ ਸਾਡਾ ਕੰਮ ਜਿਹੜਾ ਹੈਗਾ ਉਹ ਜਾਰੀ ਹੋਣਾ ਹੈ। ਇਸ ਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਕਿ ਅਗਲੀ ਆਪਣੀ ਕੀ ਰਣਨੀਤੀ ਆ ਕਿ ਇਹ ਠੀਕ ਆ ਕਿ ਸਾਨੂੰ ਵੀ ਸਮੇਂ ਦੇ ਮੁਤਾਬਕ ਸਲੋ ਕਛੂਆ ਕੀ ਸਪੀਡ ਤੇ ਚੱਲਣਾ ਪਿਆ, ਕਿਉਂਕਿ ਸਾਡੇ ਲੋਕ ਸੀਜ਼ਨ ਦੇ ਵਿੱਚ ਲੱਗੇ ਹੋਏ ਆ। ਸਾਨੂੰ ਪਤਾ ਹੈ ਸੀਜ਼ਨ ਜਿਹੜਾ ਹੈਗਾ ਸਾਡੇ ਗਰੀਬ ਬੰਦਿਆਂ ਦੀ ਕਿੱਕਰ ਤੇ ਰੋਟੀ ਟੰਗੀ ਹੁੰਦੀ ਆ। ਉਹ ਸਮਾਂ ਸਾਡੇ ਲਈ ਬਹੁਤ, ਲੋਕਾਂ ਨੂੰ ਬਾਰ-ਬਾਰ ਇੱਥੇ ਬੁਲਾਉਣਾ ਸਾਡੇ ਲਈ ਔਖਾ ਲੱਗਦਾ। ਪਰ ਹੁਣ ਜਿਹੜੀ ਅਗਲੀ ਮੀਟਿੰਗ ਕਰਨੀ ਆ, ਉਸ ਮੀਟਿੰਗ ਦੇ ਵਿੱਚ ਆਗੂ ਸਾਥੀਆਂ ਨੂੰ ਬੁਲਾਇਆ ਜਾਏਗਾ। ਉਸ ਤੋਂ ਬਾਅਦ ਜਿਹੜੀ 11ਵੇਂ ਮਹੀਨੇ ਦੇ ਪਹਿਲੀ ਮੀਟਿੰਗ ਆਪਾਂ ਕਰਨੀ ਆ, ਮੀਟਿੰਗ ਦੇ ਵਿੱਚ 11ਵੇਂ ਮਹੀਨੇ 'ਚ ਲੇਬਰਾਂ ਸਮੇਤ ਸਾਡੇ ਆਗੂ ਜਿੰਨੇ ਵੀ ਹੈਗੇ ਆ, ਉਹ ਲੇਬਰਾਂ ਸਮੇਤ ਆਣਗੇ ਤੇ ਨਾਲ ਦੀ ਨਾਲ ਅਸੀਂ ਤਿੱਖਾ ਸੰਘਰਸ਼ ਕਰਾਂਗੇ ਤੇ ਨਾਲ ਦੀ ਨਾਲ ਟੈਂਟ ਲਾ ਕੇ ਬੈਠ ਜਾਂਗੇ। ਟੈਂਟ ਲਾਉਣ ਤੋਂ ਬਾਅਦ 'ਚ ਸਾਡੇ ਵੱਖ-ਵੱਖ ਮੁੱਦੇ ਨੇ। ਸਭ ਤੋਂ ਵੱਡਾ ਮੁੱਦਾ ਜਿਹੜਾ ਹੈਗਾ ਉਹ ਮਨਰੇਗਾ ਦਾ। ਮਨਰੇਗਾ ਤੋਂ ਬਾਅਦ 'ਚ ਸਾਡਾ ਸਰਕਾਰੀ ਲੋਨ ਆ ਜਿਹੜੇ, ਉਹ ਵੀ ਸਾਡਾ ਬਹੁਤ ਵੱਡਾ ਮੁੱਦਾ ਹੈਗਾ। ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਲਾਲ ਲਕੀਰ ਦੇ ਅੰਦਰ ਜ਼ਮੀਨਾਂ, ਉਹਨਾਂ ਦੀਆਂ ਰਜਿਸਟਰੀਆਂ ਕਰਾਉਣੀਆਂ, ਉਹ ਵੀ ਮੁੱਦਾ ਹੈਗਾ। ਇਸ ਤੋਂ ਇਲਾਵਾ ਜਿਹੜੇ ਸਾਡੇ ਬੱਚੇ ਪੜ੍ਹ ਰਹੇ ਆ, ਪੜ੍ਹੇ ਬੱਚੇ ਆ ਜਿਹੜੇ, ਉਹਨਾਂ ਦੀਆਂ ਨੌਕਰੀਆਂ ਦਾ ਮੁੱਦਾ ਹੈਗਾ। ਇਸ ਤੋਂ ਇਲਾਵਾ ਸਾਡੇ ਕਾਰਡ ਬਹੁਤ ਬਣੇ ਹੋਏ ਆ। ਆਹ BPL card ਬਣਿਆ, ਨੀਲਾ ਕਾਰਡ ਬਣਿਆ, ਪੀਲਾ ਕਾਰਡ ਬਣਿਆ ਅਤੇ ਆਸ਼ਰਮ ਕਾਰਡ ਬਣਿਆ ਹੋਇਆ। ਕਾਰਡ ਬੜੇ ਬਣੇ ਆ, ਉਹ ਸਰਕਾਰੀ ਸਹੂਲਤਾਂ ਸਾਡੀਆਂ ਮਿਲਦੀਆਂ ਪਈਆਂ ਸਰਕਾਰ ਦੀਆਂ ਨਜ਼ਰਾਂ ਦੇ ਵਿੱਚ, ਕਾਗਜ਼ਾਂ ਪੱਤਰਾਂ 'ਚ, ਉਹ ਵੀ ਸਾਡੇ ਮੁੱਦੇ ਹੈਗੇ ਆ। ਇਹਨਾਂ ਮੁੱਦਿਆਂ 'ਤੇ ਅਸੀਂ ਪੱਕਾ ਟੈਂਟ ਲਾ ਕੇ ਬੈਠਣਾ। ਮੈਨੂੰ ਤੁਹਾਡੇ ਸਾਰਿਆਂ ਤੋਂ ਉਮੀਦ ਆ ਕਿ ਤੁਸੀਂ ਮੇਰਾ ਸਾਥ ਦਿਓਗੇ, ਸਹਿਯੋਗ ਦਿਓਗੇ ਤੇ ਇਹਨਾਂ ਚੀਜ਼ਾਂ 'ਤੇ ਆਪਾਂ ਸਿੱਖਾਂਗੇ। ਜਿਸ ਤਰ੍ਹਾਂ ਤੁਸੀਂ ਅੱਜ ਨਰੇਗਾ ਚਲਾਉਂਦੇ ਹੋ, ਇਸੇ ਤਰ੍ਹਾਂ ਹੀ ਲੋਕਾਂ ਨੂੰ ਤੁਸੀਂ ਲੋਨ ਵੀ ਦਵਾਓਗੇ, ਰਜਿਸਟਰੀਆਂ ਵੀ ਕਰਾਓਗੇ, ਬੱਚਿਆਂ ਦੀ ਪੜ੍ਹਾਈ, ਸਕਾਲਰਸ਼ਿਪ, ਵਜ਼ੀਫਿਆਂ ਦੀ ਵੀ ਆਪਾਂ ਗੱਲ ਕਰ ਸਕਾਂਗੇ। ਤਾਂ ਸਾਥੀਓ, ਲੜਨ ਦੇ ਨਾਲ ਹੀ ਸਾਰਾ ਕੁਝ ਪ੍ਰਾਪਤ ਹੁੰਦਾ। ਦੇਖੋ, ਕਿਸਾਨ ਇਕੱਠੇ ਹੋਏ, ਕਿਸਾਨਾਂ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕਰ ਲਈਆਂ, ਉਹ ਸਹੂਲਤਾਂ ਲਾਗੂ ਕਰਵਾ ਲਈਆਂ ਕਿ ਜਿਹੜੀਆਂ ਸੰਵਿਧਾਨ 'ਚ ਨਹੀਂ ਲਿਖੀਆਂ ਸੀ। ਸਾਡੀਆਂ ਤਾਂ ਜਿਹੜੀਆਂ 1952 ਦੇ ਸੰਵਿਧਾਨ 'ਚ ਲਿਖੀਆਂ ਹੋਈਆਂ ਸਹੂਲਤਾਂ, ਉਹ ਵੀ ਅਜੇ ਤੱਕ ਨਹੀਂ ਲਾਗੂ ਹੋਈਆਂ। ਕਰਵਾਉਣ ਲਈ ਆਓ, ਇੱਕ ਮਤ ਇੱਕ ਵਿਚਾਰਧਾਰਾ ਨਾਲ ਇਕੱਠੇ ਹੋ ਕੇ ਲਾਗੂ ਕਰਵਾਈਏ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।